ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਮੇਰਾ ਵੀਰੋ ਆਪਣਾ ਭਤੀਜਾ ਚੱਲਿਆ ਅੱਜ ਬਾਹਰ ਆਸਟ੍ਰੇਲੀਆ ਦੇ ਵਿੱਚ ਤੇ ਆਪਾਂ ਕਰਨ ਲੱਗੇ ਆ ਘਰੇ ਪਾਰਟੀ। ਮੇਰਾ ਵੀਰੋ, ਜਿਹੜੇ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਤੇ ਜਿਹੜੇ ਮੇਰੇ ਭਰਾ ਚੈਨਲ ਤੇ ਪਹਿਲੀ ਦੇ ਆਏ ਨੇ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਜੇ ਮੇਰਾ ਵੀਰੋ। ਤੇ ਸਾਰੇ ਹੀ ਪ੍ਰੋਗਰਾਮ ਤੁਹਾਨੂੰ ਵਿਖਾਉਣੇ ਜੱਟਾਂ ਦਾ ਜੋ ਕੰਮ ਕਾਰੋਬਾਰ ਹੁੰਦਾ। ਅੱਜ ਇਹ ਪਾਰਟੀ ਤੇ ਕੱਲ੍ਹ ਨੂੰ ਉਹਦੀ ਫਲਾਈਟ ਹੈ ਮੇਰਾ ਵੀਰੋ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨਾਲ ਜੁੜੇ ਰਿਹਾ ਜੀ ਮੇਰੇ ਭਰਾ। ਆਪਾਂ ਕਰਦੇ ਹਾਂ ਅੱਗੇ ਸ਼ੁਰੂਆਤ, ਜੋ ਵੀ ਘਰ ਦੇ ਵਿੱਚ ਕਾਰੋਬਾਰ ਹੁੰਦਾ ਸਾਰਾ ਦਿਖਾਉਣੇ ਆ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਮੇਰਾ ਵੀਰੋ ਭੁੱਲਣਾ। ਲਓ ਆਪਾਂ ਮੇਜ਼ ਮੂਜ ਇੱਥੇ ਸਾਰੇ ਲਾ ਦਿੱਤੇ ਨੇ। ਇੱਥੇ ਮੇਜ਼ ਲਾ ਦਿੱਤਾ, ਇੱਧਰ ਆ ਕੁਰਸੀਆਂ ਲਾ ਦਿੱਤੀਆਂ ਮੇਰਾ ਵੀਰੋ। ਜੋ ਵੀ ਆਪਣੇ ਘਰੇ ਪ੍ਰਾਹੁਣੇ ਆਉਣੇ ਹੋ, ਉਹ ਇੱਥੇ ਚਾਹ ਪਾਣੀ ਪੀਣਗੇ ਬਹਿ ਕੇ। ਆਹ ਦੋ ਮੇਜ਼ ਲਾ ਦਿੱਤੇ ਨੇ ਆਪਾਂ। ਗਲਾਸ ਗਲੂਸ ਜੋੜਦੇ ਆ ਚੰਗੀ ਤਰ੍ਹਾਂ। ਗਲਾਸ ਬਸ ਠੀਕ ਹੈ, ਜੋੜ ਦਿੱਤੇ ਬੱਠੇ, ਵਧੀਆ ਹੋ ਗਏ। ਪਲੇਟਾਂ ਪਲੂਟਾਂ ਜੋੜਤੀਆਂ। ਕਿੰਨੇ ਕੁ ਬੰਦੇ ਹੈਗੇ ਨੇ?
ਬੰਦੇ ਚਾਲੀ ਪੰਜਾਹ ਹੈਗੇ।
ਚੱਲ ਇੰਨੇ ਵੀ ਜਾਣੇ ਪ੍ਰਾਹੁਣੇ ਤੇ ਚੱਲ ਹੀ ਹੈਗੇ ਨੇ। ਬਾਕੀ
ਜ਼ਿਆਦਾ ਹੋ ਸਕਦੇ।
ਹੋਰ ਕੀ ਰਹਿ ਕੇ ਲਿਆਉਣ ਵਾਲਾ?
ਬਸ
ਆ ਗਿਆ ਸਮਾਨ, ਬਾਕੀ ਇੱਥੇ ਲੱਗ ਜਾਏਗਾ। ਚੱਲ ਠੀਕ ਹੈ। ਬਾਕੀ ਕੌਣ ਆਇਆ ਨਾਲ? ਕਿੱਥੇ ਆ ਮੋਟਰਸਾਈਕਲ? ਕਿੱਥੇ ਡੱਕਿਆ? ਆ ਬੱਲੇ ਭਾਈਆ, ਬੱਲੇ ਭਾਈਆ, ਹੋਰ ਠੀਕ ਠਾਕ ਹੈ?
ਹਾਂ, ਠੀਕ ਠਾਕ, ਵਧੀਆ।
ਚਲੋ।
ਸਤਿ ਸ੍ਰੀ ਅਕਾਲ।
ਚਲੋ ਵਧੀਆ ਹੋ ਗਿਆ, ਆ ਗਈ।
ਸਤਿ ਸ੍ਰੀ ਅਕਾਲ। ਹੁਣ ਸਾਡੀ ਭੂਆ ਆ ਗਈ।
ਸੱਸ ਭੂਆ, ਕੀ ਹਾਲ ਆ?
ਵਧੀਆ।
ਠੀਕ ਠਾਕ?
ਹੋਰ ਠੀਕ ਠਾਕ ਹੈ?
ਹਾਂ, ਵਧੀਆ, ਠੀਕ।
ਚਲੋ ਬੈਠੋ।
ਠੀਕ ਠਾਕ ਹੈ?
ਭਾਈਆ, ਬਟਨ ਬੰਦ ਕਰ ਅਗਲਾ ਇੱਕ।
ਹਾਂ, ਠੀਕ ਠਾਕ।
ਨਹੀਂ ਕਰ ਲੈਂਦਾ।
ਠੀਕ ਠਾਕ ਹੈ, ਵਧੀਆ।
ਵਧੀਆ ਵਧੀਆ, ਪੂਰਾ ਐਨ ਕਾਇਮ ਹੈ। ਹਾਂ, ਬੈਠੋ। ਪਾਣੀ ਪੀਣਾ ਹੀ?
ਨਹੀਂ, ਤੁਸੀਂ ਸਵੇਰ ਦੇ ਕਰਦੇ ਸੀ।
ਕਿਵੇਂ?
ਪ੍ਰਾਹੁਣੇ ਨੇ ਮੈਂ ਹਾਲਿਆ।
ਪ੍ਰਾਹੁਣੇ ਆ। ਟਾਈਮ ਕਿੰਨਾ ਹੋ ਗਿਆ?
ਘਰ ਦੇ
ਪੌਣੇ ਪੌਣੇ ਗਿਆਰਾਂ ਹੋ ਗਏ। ਵਾਕਈ ਪੌਣੇ ਗਿਆਰਾਂ ਹੋ ਗਏ ਨੇ ਇਹਦੇ।
ਸੋਨੇ ਕਿ ਨਹੀਂ ਫੁੱਫੜਾ? ਮੈਂ ਘਰ ਦੇ ਘਰ ਦੇ ਖਾ ਪੀ ਕੇ ਸੋਨੇ, ਮੈਂ ਨਾ ਬਸ ਹੁਣ ਜਵਾਈ ਆ ਗਿਆ ਬਾਅਦ, ਜਵਾਈ ਦੀ ਲੋੜ।
ਆਪਦੇ ਆਪਦੇ ਜੀ ਆ। ਜਵਾਈ ਦੀ ਇਹ ਲੋੜ ਸੀ ਬਾਹਰ। ਪ੍ਰਾਹੁਣਾ ਆ ਗਿਆ ਸਾਡੇ, ਫੋਨ ਆ ਗਿਆ ਈ ਏ।
ਚਲੋ ਹੌਲੀ ਹੌਲੀ ਸਾਰੇ ਹੀ ਆ ਜਾਣਗੇ। ਤੂੰ ਪਾਣੀ ਤਾਂ ਨਹੀਂ ਪੀਏ ਕਰੀ। ਭਾਈਏ ਸਾਡੇ ਦਾ ਮੁੰਡਾ ਵੀ ਬਾਹਰ ਹੀ ਹੈ। ਕਿਹੜੇ ਦੇਸ਼ ਕਹਿੰਦੇ ਆਪਣਾ ਕਹਿੰਦੇ?
ਮਰੀ ਬਰੀਨ ਚ।
ਬਹਿਰੀਨ ਦੇ ਵਿੱਚ। ਆ ਜਾ ਤੂੰ। ਅੱਜ ਅੱਜ ਵੀਡੀਓ ਸਾਰੀਆਂ ਦੀ ਬਣੇਗੀ, ਵੇਖੀ।
ਉਹਨਾਂ ਗਲੀ ਚ ਤੂੰ ਐ ਬਲੌਗ
ਮੈਂ ਨਾ ਸਭ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ?
ਹਾਂਜੀ ਵਧੀਆ।
ਚਲੋ। ਹੋਰ ਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ। ਸਤਿ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਤਾ। ਵਾਓ, ਗੱਡੀਆਂ ਸਗੋਂ ਮੈਂ ਤਾਂ ਨਾ ਜਗਰਾਜ ਉਧਰ ਹੀ ਘੱਲ ਦੇਣੀਆਂ ਸੀ। ਨਹੀਂ ਤੇ ਕਿੰਨੀਆਂ ਹੋਰ ਆਉਣੀਆਂ ਹੈਂ? ਇੱਥੇ ਆ ਹਲਵਾ ਫਿਰ।
ਮੈਂ ਕਿਹਾ ਉਧਰ ਲਵਾ ਦੇ ਇੱਕ ਦੋ ਗੱਡੀਆਂ ਮੇਜਰ ਵਾ।
ਕਿੰਨੀਆਂ ਹੋਰ ਆਉਣੀਆਂ? ਉਹ ਜਿਹੜੀ ਪਿਛਲੇ ਬੰਨੇ ਆਈ ਉਧਰ ਲਵਾ ਦੀ।
ਇੱਕ ਹੋਰ
ਹੋਰ ਜੀ, ਠੀਕ ਠਾਕ?
ਹੋਰ ਕੀ ਹਾਲ ਚਾਲ?
ਵਧੀਆ ਜੀ, ਵਧੀਆ।
ਹੋਰ ਹੋਰ ਯਾਰ,
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ?
ਠੀਕ, ਤੂੰ ਸੁਣਾ?
ਚਲੋ
ਰਾਜੀ?
ਲੈ ਆ, ਲੈ ਆ, ਲੈ ਆ ਛੇਤੀ। ਉੱਥੇ ਲਵਾ ਦਿੰਦੇ ਸਗੋਂ ਬੇਲੀ ਉਧਰ ਉਹਨਾਂ ਦੇ ਘਰੇ। ਨਹੀਂ ਸਹੀ ਨਹੀਂ ਖੜੇ ਨਹੀਂ ਨਾ ਬੇਲੀ ਉੱਥੇ।
ਚੱਲ ਲੰਘ ਗਈ। ਹਾਂ, ਪਹਿਲਾਂ ਬੂਹਾ ਬਾਵਾ ਖੁੱਲਾ ਹੁੰਦਾ।
ਆ ਆਹੋ, ਮੈਂ ਉਹ ਨਾ ਵੀ ਉੱਥੇ ਪਿੱਛੇ ਉਧਰ ਘਰੇ ਚੱਲ ਡੱਕ ਦਿੰਦੇ ਹੈਂ। ਚੱਲ ਕੋਈ ਨਹੀਂ,
ਮਾਸਾ ਜੀ ਦਾ ਗਾਂਹ ਕਰਾ ਦੇ ਤੇ ਆਪੇ ਜਿਹੜੀ ਦੂਜੀ ਆਈ
ਆ ਜਾ। ਹੋਰ
ਫੋਟੋ ਵੀ ਤੇਰੀ ਚਾਹੀਦੀ ਫਿਰ।
ਆਹੋ, ਹੋਰ ਠੀਕ ਠਾਕ?
ਥੋੜਾ।
ਹੋਰ ਚਾਚਾ?
ਵਧਾਈਆਂ ਹੋਣ ਬਈ, ਵਧਾਈਆਂ ਹੋਣ ਬਈ, ਵਧਾਈਆਂ ਹੋਣ ਬਈ।
ਵਧਾਈ ਠੀਕ ਆ।
ਤੁਹਾਨੂੰ ਵਧਾਈ
ਹੋਰ ਜੀ,
ਠੀਕ ਠਾਕ ਜੀ।
ਯੈਸ ਚਾਰ।
ਸਤਿ ਸ੍ਰੀ ਅਕਾਲ।
ਹੋਰ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬੈਠੋ, ਆ ਜਾਓ। ਉੱਥੇ ਦਿਉੜੀ 'ਚ ਬਹਿ ਜਾਓ।
ਨਹੀਂ ਆਉਂਦੇ।
ਹਾਂ,
ਵਧਾਈਆਂ ਹੁਣ।
ਸਹੀ ਗੱਲ ਹੈ।
ਟਰਾਲੇ ਟਰੂਲੇ ਕਰਾਏ ਰੰਗ ਤੇ ਉਹ ਇਹ ਧੜਾਮ ਵੇਖ ਨੂੰ ਵੇਖਣਾ ਹੀ ਮਾਰਿਆ ਤੇ ਭੱਜ ਗਏ, ਪੈਸੇ ਪਹਿ- ਪਹਿਲਾਂ ਲੈ ਲਏ।
ਹਾਂ, ਅੱਛਾ,
ਉਹ ਫਿਰ ਪ੍ਰਕਾਸ਼ ਜਿਹੜਾ ਇਹਨੂੰ ਇਹਨੇ ਲਵਾਏ ਸੀ ਬੰਦੇ, ਉਹ ਰਾਜਾ ਵਾਲੇ ਦਾ ਰਿਮ ਰੂਮ ਦੇ ਸਾਰੇ ਦੁਬਾਰਾ ਉਹਨੇ ਕੀਤੇ, ਉਹ ਲੱਗੇ ਹੋਏ।
ਆ ਠੀਕ ਹੈ। ਸਮੋਸੇ ਥੱਲੇ ਰੱਖਤੇ ਉੱਥਾ, ਉਹ ਸਾਰੀ ਨਾ ਜਾਣ ਪੱਖੇ ਨਾਲ। ਹੈਂ, ਜਾਂ ਅੰਦਰ ਮੜੇ ਪਰਾਂ ਕਰਦੇ ਕਿਤੇ ਪਾਸੇ ਜੀ। ਲੈ ਵੀ ਚਾਹ ਦਾ ਜਵਾਨੋ ਸਮਾਨ ਗਿਆ ਲੱਗ। ਆਹ ਬਰਫੀ, ਚਮਚਮ ਤੇ ਆਹ ਰਸਗੁੱਲੇ ਕਾਲੇ ਤੇ ਸਮੋਸੇ ਥੱਲੇ ਪਏ ਨੇ, ਉਹ ਵੀ ਰੱਖ ਦਿੰਦੇ ਆ। ਵੀਰ ਭਰਾ ਜਿੰਨੇ ਵੀ ਆਏ, ਚਲੋ ਸ਼ਗਨ ਕਰੀ ਹੁਣ ਵਾਧੂ ਹੋ ਜਾਣੀ ਚਟਨੀ। ਸੱਦ ਲਏ
ਬੰਦ ਕਰ ਲਾ।
ਆ ਇੱਥੇ ਕੋਈ ਨਹੀਂ, ਚੱਲ ਬੈਠੇ ਰਹਿੰਦੇ ਹੁਣ।
ਗਿੰਦਰ ਓਏ, ਜੈ ਥੱਲੇ ਲੈ ਕੇ।
ਜਾ ਲਿਆ ਕੇ ਰੱਖ ਈ। ਕੌਣ? ਧੰਮਾ ਹੈਗਾ ਉਦੋਂ ਤੇ ਆਉਂਦੇ ਨੇ। ਹਾਂਜੀ, ਉਦੋਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ? ਚਲੋ ਵਧੀਆ ਹੀ ਚਾਹੀਦੇ ਆ। ਕੀ ਕੰਮ ਕਾਰ ਕੀਤੀ ਜਾਂਦੇ ਹੁਣ ਤੇ ਸੁੱਤੇ ਪਏ ਜੀ?
ਜੋਤੀ ਉੱਠੀ ਇੱਕ।
ਅੱਛਾ ਅੱਛਾ, ਰਾਤ ਪੈ ਗਈ ਆ। ਹੈਂ? ਅੱਛਾ ਅੱਛਾ, ਠੀਕ ਹੈ ਠੀਕ ਹੈ। ਲਿਆ ਕਰ ਗੱਲ ਗਿੰਦਰ ਫੜ। ਚਾਹ ਨੇ ਪੀ ਲਈ ਏ। ਭਾਂਡੇ ਧਵਾ ਤੇ ਉਹ ਮੀਟ ਉਹ ਕਿੱਥੇ ਰੱਖਤੇ ਦੂਜੇ ਕਿੱਥੇ ਟਰੇ ਜੀ ਵੱਡੀ ਉਹ ਕੌਣ ਲੈ ਗਿਆ?
ਕਿੱਥੇ ਉਹ ਕਰੇਟ ਜਾਂ ਉਹ ਲੈ ਗਿਆ ਕਰੇਟ।
ਖਾਓ ਖਾਓ ਪਕੌੜੇ। ਬਾਈ ਤੇ ਲਾ, ਹਾਂ ਟੇਬਲ ਲਾ ਥੱਲੇ ਚੰਗੀ ਤਰ੍ਹਾਂ ਤੇ ਬਾ ਹੈਂ। ਹਨੇਰੀ ਝੱਖੜ ਬੜਾ ਦੱਸਦੇ ਪਏ ਨੇ ਸ਼ਾਮ ਨੂੰ, ਆਹ ਬੱਦਲ ਵਾ ਬੰਦਾ ਜਾਂਦਾ ਕਿਵੇਂ। ਪਹਿਲੋਂ ਪਹਿਲੋਂ ਰੋਟੀ ਖਾ ਲੈਣੇ ਇੰਨਾ ਕੀ ਆ, ਕਾਗਜ਼ ਇਹਨਾਂ ਉੱਡ ਜਾਣ ਕਿਤੇ। ਆ ਜਾਓ ਵੀ ਜਵਾਨੋ, ਆ ਜਾਓ।
ਹੁਣ ਬਣਾਉਣ ਲੱਗਾ ਹੀ ਪਹਿਲਾਂ ਸੰਗੀ ਜਾਂਦਾ।
ਸਹੀ ਗੱਲ ਹੈ, ਇਹ ਆਦਾ ਬਣਾਉਂਦਾ ਨਹੀਂ ਤੂੰ ਪਿਆ। ਅੰਦਰ ਆਹੋ ਵੇਖ ਲੈ।
ਇਹ ਵਿਹਲੇ ਫਿਰਨ ਡਏ ਨੇ।
ਸਹੀ ਗੱਲ ਹੈ। ਉਹ ਮੁੰਡੇ ਨੇ ਬਾਹਰ ਜਾਣਾ ਤਾਂ ਤਾਂ ਉਹ ਕੰਮ ਪੂਰਾ ਕਰਦਾ ਪਿਆ ਅੱਜ।
ਉਹਨਾਂ ਦਾ ਜਾਚ ਸਿੱਖ ਲਈਏ।
ਹਾਂ ਇਹਨੂੰ ਨਹੀਂ ਮਾਰ ਲਾ ਆਵਾਜ਼।
ਆਇਓ ਚਲੋ ਭੋਗ ਪ੍ਰਸ਼ਾਦ ਪਾਈਆਂ।
ਮਾਰ ਆਵਾਜ਼ ਵੀ। ਬਹਿ ਜਾਣਗੇ, ਚੱਲ ਇੱਥੇ ਜ਼ਿਆਦਾ ਪਾ ਲਓ।
ਓਏ ਉਹ ਬੈਠ ਕੇ ਬਹਿ।
ਕੁਰਸੀਆਂ ਤਾਂ ਬੜੀਆਂ ਪਈਆਂ ਉਧਰ ਆ, ਮੰਜਾ ਇੱਧਰ ਡੱਠਾ, ਦੋ ਉਹ ਕੁਰਸੀਆਂ ਪਈਆਂ, ਉਹ ਚੁੱਕ ਲੈ ਅੰਦਰੋਂ। ਓਏ ਤੇਰੇ ਨਾਲ ਕਈਆਂ ਤਾਂ ਮਿਲਿਆ ਹੀ ਨਹੀਂ ਅਜੇ ਵੀ।
ਬਾਹਰ ਠੀਕ ਹੈ।
ਸਾਰੇ ਰਹਿ ਗਏ ਬੰਦੇ ਮਿਲਣ ਵਾਲੇ ਅਜੇ ਕਈ। ਰਾਜ ਆ ਮਨ ਕਿਹੜੀ ਕਰਦੀ ਪਈ ਆ? ਕਿੰਦੀ ਫੋਟੋ ਨਹੀਂ ਸਹੀ ਆਉਣੀ? ਕਿੱਥੇ ਬਹਿਣਾ ਕਿੱਥੇ ਨੇ? ਫੜ ਕੇ ਆਹ ਕੁਰਸੀ ਆ ਮੈਂ ਪਈ ਵਿੱਚ ਪਰਾਂ ਹੀ ਆ ਲੱਤਾਂ ਕਰ। ਓਏ ਇੱਧਰ ਹਨੇਰਾ ਹੋ ਜਾਣਾ, ਇੱਧਰ ਹਨੇਰਾ ਹੋ, ਬਲਬ ਛੱਡ ਏ, ਹਨੇਰਾ ਹੋ ਗਿਆ ਜੀ। ਲੈ ਉਹ ਫੋਟੋ ਵੀ ਖਿੱਚਦੇ ਜਾ, ਫੜ ਮੋਬਾਈਲ ਫੜ ਗਿੰਦਰ, ਮੋਬਾਈਲ ਜਾਂ ਫੋਟੋ ਇੱਧਰ ਆ ਕੇ ਖਿੱਚ ਦੇ।
ਇੱਥੇ ਕਿ ਇੱਥੇ ਥੋੜੀ ਜਿਹੀ ਐ ਵਧਾ ਲਾ
ਜਵਾਬ ਦੀ ਫੋਟੋ ਦਾ ਵਿਚਾਰੇ ਦੀ ਆਈ।
ਯਾਰ ਇਹਨੂੰ ਇੱਥੇ ਲੌਕ ਕਰਦੀ ਰਹਿੰਦਾ।
ਇੱਥੇ ਬਸ ਜ਼ਿਆਦਾ ਨਾ ਬਣਾ ਬਣਾ।
ਬੱਬੂ ਆ ਤੁਹਾਨੂੰ। ਚਲੋ। Next next.
Photo ਖਿੱਚਿਆ ਹੀ ਗਿੰਦਰ।
ਜਦ ਆ ਵੀ ਛੱਡ ਦੋ ਪੜਦਾ ਯਾਰ।
ਥੋੜਾ ਜਿਹਾ ਜਗਰਾਜ ਐਨ ਹੋ ਜਾ।
ਵਾਹ ਨਾ ਜਗਰਾਜ ਨੂੰ ਇੱਧਰ ਸੀ ਸਗੋਂ। ਇਹ ਮੁੰਡਾ ਹੈ ਆਸਟ੍ਰੇਲੀਆ ਦਾ, ਜਿਹਨੇ ਬਾਹਰ ਜਾਣਾ।
ਆਸਟ੍ਰੇਲੀਆ ਦੀ ਧਰਤੀ।
ਹਾਂ, ਸ਼ਗਨ ਵਿਹਾਰ ਹੁੰਦਾ ਪਿਆ।
ਬਾਪੂ ਇੱਧਰ ਰੱਖਿਆ। ਚੱਲ।
ਮੈਂ ਬਾਹਰ ਕਰ ਲੱਗਣੇ ਜਾਣੇ।
ਹੈਂ?
ਇੱਧਰ ਖੜਨ ਪਿੱਛੇ।
ਚਾਨਣ ਦਾ ਹਨੇਰਾ ਜਿਹਾ ਹੋਇਆ ਪਿਆ। ਪਿੱਛੋਂ ਪਰਦੇ ਪਾਸੇ ਕਰ ਦੇਣੇ ਸੀ। ਇੱਧਰ ਆ ਜਾ, ਇੱਧਰ ਆ ਜਗਰਾਜ, ਇੱਥੇ ਆ ਜਾ।
ਇੱਧਰ ਆਓ।
ਫੋਟੋ ਨਹੀਂ ਸਹੀ ਆਉਂਦੀ ਪਈ ਬਾਈ, ਹਨੇਰਾ ਜਿਹਾ ਹੋਇਆ ਪਿਆ ਵਾ।
ਇੱਧਰ ਆਓ।
ਇੱਥੇ ਸਹੀ ਹੋ।
ਬਦਲ ਗਈ।
ਹਾਂ।
ਆ ਲਾਈਟ ਬੰਦ ਕਰ ਦੋ।
ਕੁਛ ਨਹੀਂ ਹੁੰਦਾ। ਨਹੀਂ।
ਉਹ ਨਹੀਂ, ਬਲਬ ਨੂੰ ਹੁਣ ਕੁਛ ਨਹੀਂ ਹੁੰਦਾ।
ਬਸ ਠੀਕ ਹੈ, ਠੀਕ ਹੈ। ਇਹ ਤਾਂ ਵੀਡੀਓ ਬਣਦੀ ਵੀ। ਹਾਂ,
ਆਹ ਤੁਹਾਡੇ ਬਲੈਣਾ ਵੀ ਬਲੌਗ 'ਚ ਆ ਜਾਣੀਆਂ। ਆਹੋ, ਹੁਣ ਹੀ ਲਾ ਦੇ ਫੜ ਕੇ। ਆਏ ਤੇਰੇ ਡੈਡੀ ਲਾ ਦੇਣਾ ਤੂੰ ਬੜਾ ਆ।
ਕੋਈ ਨਹੀਂ ਹੁੰਦਾ ਹੁਣ, ਕੋਈ ਨਹੀਂ, ਕੋਈ ਚੱਕਰ ਹੀ ਨਹੀਂ।
ਚਲੋ ਐਨ ਵੇ
ਕਿੱਥੇ ਜਾਣਾ ਆਪਾਂ?
ਫੜ ਕੇ ਖੜ ਜਾ ਤੂੰ ਵੀ ਨਾਲ।
ਆਸਟ੍ਰੇਲੀਆ।
ਨਿੱਕਾ ਕਿੱਥੇ ਆ?
ਹਾਂ,
ਖੜ ਜਾ ਤਿੰਨੇ ਜਣੇ।
ਗੁਰਦਾਈ।
ਆ ਜਾ ਨਿੱਕੇ, ਆ ਕੁਰਸੀ ਪਾਸੇ ਕਰ ਦਿਓ ਪਰਾਂ ਨੂੰ। ਚਲੋ
ਬਾਅਦ ਚ ਹੁਣ ਆਪਣੀ ਜੋ ਪਾਸੇ ਹੋ ਜਾਣਾ ਕੈਮਰੇ ਵਾਲੇ।
ਕੈਮਰੇ ਵਾਲਾ ਸਾਡਾ ਆਪਦੇ ਹੀ ਹੈ।
ਨਹੀਂ, ਇਹ ਬੰਦ ਕਰਾ।
ਨਿੱਕੇ ਬੜਾ ਗਾਂਹ ਹੋ ਜਾ।
ਉਹਨਾਂ ਦਾ ਕੌਣ ਰਹਿ ਗਿਆ? ਕਿਹੜਾ ਗਿਆ ਜੀ?
ਬਸ ਕੋਈ ਨਹੀਂ ਰਹਿ ਗਿਆ ਕੋਈ।
ਫੋਟੋ ਨਹੀਂ
ਜਾਓ ਨਾ ਫੋਟੋ।
ਚਾਲੀ ਤੂੰ
ਚੱਲ ਗਿੰਦਰ।
ਗਿੰਦਰ ਤੇ ਚੱਲ ਇੱਥੇ ਹੀ ਹੈ, ਗਿੰਦਰ ਨਹੀਂ ਕਿਤੇ ਜਾਂਦਾ।
ਫੋਟੋ ਤਾਂ ਹੋਣੀ ਸੀ ਨਾ।
ਹੈਂ?
ਉਹਨੂੰ ਉਮੀਦ ਨੂੰ ਆ ਫੋਟੋ ਤਾਂ ਦੇਣੀ ਪੈਣੀ। ਪੱਖਾ ਕਿੱਥੋਂ ਚੱਲਣਾ ਹੈ? ਨਹੀਂ ਚਲਾ ਦੇ, ਚਲਾ ਦੇ, ਮੱਖੀਆਂ ਪੈਂਦੀਆਂ ਮੂੰਹ ਤੇ, ਖਰਾਬ ਹੁੰਦੀ।
ਹਾਂ, ਹੱਲ
ਕਰਾ ਤੇ ਟੀਡੀ ਨਾਲ ਹੀ ਆਹ ਬੰਦ ਕਰਦੇ ਆ।
ਮੱਜ ਗਈ ਚੇਤਾਵਨੀ ਉਹਨੇ ਵੀ ਦੇ ਦਿੱਤੀ। ਤਿਆਰੀ ਚਲੋ ਵੀ, ਵਾਕਈ ਸਹੀ ਗੱਲ।
ਤਿਆਰੀ ਹੁਣ ਕਰੀਏ। ਹੋਰ ਉਹ ਵੇਲਾ ਕਿੱਧਰ ਵੜ ਗਈ ਕਵਲੀ।
ਹੈਂ? ਹਾਂ,
ਚੰਗਾ ਜਗਰਾਜ।
ਨਹੀਂ, ਕਿੱਧਰ ਨੂੰ ਕਰੇਗਾ? ਮੈਨੂੰ ਤਾਂ ਕੋਈ ਸਮਝ ਮੈਂ ਉਹ ਆ ਨਾ ਵੀ ਆਹ
ਇਹ ਇੱਥੇ ਕਰੂਗਾ। ਨਹੀਂ, ਇਹ ਇੱਥੇ ਕਰੂਗਾ, ਬੈਕ ਕਰਕੇ ਹੀ ਹੋਣੀ।
ਆਹ ਗੱਡੀ ਆ, ਇਹਨੂੰ ਇੱਕ ਵਾਰੀ ਉੱਥੇ ਕਰਾ ਏ।
ਉਹ ਤੇ ਕਰੂ।
ਜਾਣ ਦੇ ਉੱਥੇ,
ਚੱਲ ਤੂੰ ਆ ਗਾਂ ਕੱਢ ਹਾਂ।
ਨਿਕਲ ਲੈਂਦੇ ਆ ਉੱਥੇ, ਜਾਣ ਦੇ ਇੱਕ ਵਾਰੀ।
ਚਲੋ ਬੂਹਾ ਲਾ ਓਏ, ਆਪਣਾ ਨਾ ਬੂਹਾ ਲਾ।
ਜਾਣ ਦੇ, ਜਾਣ ਦੇ। ਚੱਲ ਵੀ ਜਵਾਨਾ, ਜਾਣ ਦੇ। ਬੂਹਾ ਖੋਲ ਦੇ ਹੁਣ। ਆਹ ਮੋੜ ਲੈਂਦੇ ਖੋਜਾ ਨੂੰ, ਆਹ ਮੁੜਾ ਦੇ ਹੁਣ ਅੰਦਰ ਨੂੰ। ਨਹੀਂ, ਰੁਕ ਗਿਆ ਹੁਣ। ਮੁੜਾ ਬੈਗ ਨੂੰ ਤਾਂ ਜਾਨ ਆਉਂਦੇ ਉਸ ਬੈਗ ਜਾਣ ਦੇ। ਆ ਮੜਾ ਪਰ ਵੇਖਿਆ ਜੇ ਮਾਤਾ। ਮਾੜੀ ਗਾਂਹ ਕਰ ਲਾ ਮਾੜੀ। ਬਸ ਠੀਕ ਹੈ। ਥੋੜੀ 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 ਸਿੱਧੀ ਸਿੱਧੀ ਜਾਣ ਦੇ, ਸਿੱਧੀ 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 ਜਾਣ ਦੇ, ਸਿੱਧੀ ਜਾਣ ਦੇ, ਜਾਣ ਦੇ, ਜਾਣ ਦੇ। ਚੱਲ ਮੁੜ ਜਾਣੀ, ਮੁੜ ਗਈ, ਬਸ ਮੁੜ ਜਾਣੀ। ਆ ਨਹੀਂ, ਆ ਨਿਕਲ ਲੈਣ ਦੇ ਖੋਜਾ, ਆ ਗੱਡੀ ਨਿਕਲ ਲੈਣ ਦੇ।
ਨਹੀਂ, ਉਹ ਪਿੱਛਾ ਹੋ ਜਾਣਾ।
ਫਿਰ ਗ- ਅੱਗੋਂ ਲੱਗ ਨਾ ਜਾਵੇ, ਰੁਕ ਜਾ।
ਨਹੀਂ, ਚੱਲ ਪਿਆ ਕਰ ਲਾ।
ਮੈਂ ਅੱਗੋਂ ਲਾ ਨਾ ਪਵੇ।
ਮੋੜੀ ਮੋੜੀ ਨੂੰ ਪਰਾਂ ਵੇਖ ਮਾੜਾ ਜਿਹਾ।
ਥੋੜੀ ਬੂਹਾ ਵੇਖ ਕੇ ਮਾੜਾ ਜਿਹਾ।
ਜਾਣ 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 ਦੇ, ਕੋਈ ਨੀ, ਮੁੜ ਗਈ। ਚੱਲ ਮੋੜ ਦੇ।
ਕੱ ਚੱਲ ਕੱਢ ਦੇ ਹੁਣ। ਕੌਣ ਲੈ ਹੁਣ ਉਧਰ ਵੜ ਗਈ, ਭੱਜ ਗਈ। ਬਸ ਠੀਕ ਹੈ, ਤੇਰੀ ਮੁੜ ਗਈ ਹੁਣ ਗੱਡੀ, ਉਹ ਆਪੇ ਨਿਕਲ ਜਾਣਗੇ ਹੁਣ। ਉਹ ਫਿਰ ਕਿੱਧਰ ਲੈ ਝੋਲੀ ਚ ਇੱਕ ਦੂਜੀ ਬਹਿ ਗਈ। ਬਾਪੂ ਇੱਧਰ ਵੜ ਗਿਆ।
ਬਰਾ ਇੱਧਰ ਜੰਮਣ। ਬਸ ਠੀਕ।
ਤੁਸੀਂ ਪਾਓ, ਕੋਈ ਚਾਹੀ ਜਾਣਾ ਜੀ।
ਪਰਾ ਜਾ ਮੋੜ ਲੈਂਦੇ ਹੋ। ਕੁੜੀ ਇਹ ਵੀ ਗੱਡੀਆਂ ਕਿਹੜੀਆਂ ਛੋਟੀਆਂ ਹੈਂ, ਜਹਾਜ਼ ਹੀ ਇਹ ਗੱਡੀ ਕਾਹਦੀ ਗੱਡੀ ਤਗੜੀ ਵੈਸੇ ਇਹਨੂੰ ਅਜੇ ਲਾਈ ਲਈ ਨੂੰ ਵੀਰ ਪਏ ਹੋਣ ਨਾ ਕਿਤੇ ਚੌੜੇ ਜਿਹੇ।
ਲੱਗਦੀ ਹੁਣ। ਫੇਰ
ਇਹਨੇ ਕੁੜੀ ਹੈ ਵੀ ਚੌੜੀ ਬੜੀ ਹੋ ਜਾਣਾ।
ਜਿੱਡੇ ਉਹਨਾਂ ਦੀ ਗੱਡੀ ਨੂੰ ਪਏ ਖੰਨੇ ਵਾਲਿਆਂ ਦੇ ਲੱਖ ਦੇ ਪੈਣੇ ਨੇ।
ਹਾਂ, ਉਹ ਉਹ ਵੀ ਬੜੀ ਸੋਹਣੀ ਲੱਗਦੀ।
ਹੂੰ।
ਉਦੋਂ ਮੈਂ ਚਲਾਈ ਸੀ ਉੱਥੇ ਮਹਿੰਦੀਪੁਰ। ਵੇਖ ਵੀਰ, ਪੁਲਿਸ ਆਜੂ ਸੋਹਣੀ ਹੈਂ।
ਇਹਨਾਂ ਦੇ ਕੰਮ ਹੀ ਆਵੇ ਜਿਹੜੀਆਂ ਬੈਠੀਆਂ
ਇਹ ਹੀ ਕਰਦੀਆਂ ਪਈਆਂ ਇਹ ਆ, ਉਹਨੂੰ ਤਾਂ ਤਾਰੋ ਵਿੱਚੋਂ ਇੱਕ ਨੂੰ।
ਕਿੰਨੂੰ?
ਉਹਦੇ
ਨਿਕਲੋ ਬਾਹਰ।
ਆਹੋ।
ਨਾ ਕਰ ਨਾ ਮੀਤ।
ਓ ਨਾ।
ਨਾ ਰਵਾਇਆ ਪੈਂਦਾ ਫਿਰ।
ਅੱਛਾ ਜੀ, ਅੱਛੀ ਅੱਛਾ।
ਬਾਏ ਬਾਏ ਮਾਸੀ, ਮੈਂ ਰਹਿ ਗਈ।
ਬਸ ਜੇ ਰਾਜ ਨੇ ਜਾਣਾ, ਉਹਨੇ ਮਿਲਣਾ ਸੀ। ਜ਼ਰੂਰ ਆਵਾਂਗੇ।
ਚਲੋ ਬਸ ਠੀਕ।
ਨਹੀਂ ਨਾ ਉਹਨੇ ਲਗਾ ਅੱਗੇ ਕਿਹੜਾ ਵਿਆਹ?